ਮੈਂ ਕੀ ਨਾਮ ਮਤਲਬ ਜੀ ਮੇਰਾ ਨਾਮ ਰਿੰਦਨਾ ਕਲਸੀ ਜੀ ਜਖਮੀ ਦੀ ਗੱਲ ਕੋਣ ਹੈ ਤੁਹਾਡਾ ਬੇਟਾ ਬੇਟਾ ਮਾਨੀ ਕਲਸੀ ਗੱਲਬਾਤ ਰਹੀ ਸੀ ਗੱਲਬਾਤ ਸਵੇਰੇ ਉਹਨਾਂ ਨੇ ਪਹਿਲੇ ਦੇਖੋ ਰੋ ਗਿਆ ਜਾਂ 10 ਮਿੰਟ ਹੋਏ ਇਹਨੂੰ ਕਰੋ ਨਿਕਲੇ ਰੇ ਜੀ ਤੇ 10 ਮਿੰਟ ਬਾਅਦ ਮੈਨੂੰ ਫੋਨ ਆ ਗਿਆ ਤੁਹਾਡੇ ਬੇਟੇ ਦੇ ਸਸਤਰਾਂ ਉਹਨਾਂ ਨੇ ਮਤਲਬ ਹਾਦਸਾ ਹੋ ਗਈ ਹੈ ਤੇ ਜਿਆਦਾ ਉਹਨਾਂ ਸਿਰਸੁਰ ਪਾਰ ਛੜੇ ਰ ਤਾਂ ਤੁਸੀਂ ਆ ਜਾਓ ਬਸ ਧਿਆਨ ਨਾਲ ਆ ਜਾਓ ਮੈਂ ਬਸ ਟੈਨ ਨਹੀਂ ਗਈ ਫਿਰ ਮੁਰਕੇ ਫੂਕ ਕੋਲ ਆ ਕੇ ਗੱਡੀ ਆ ਗਈ ਹੈ ਤੁਸੀਂ ਸਿੱਧਾ ਹਸਪੀਟਲ ਪਹੁੰਚ ਜਾਓ ਅਸੀਂ ਪਹੁੰਚ ਗਏ ਇੱਥੇ ਟ੍ਰੀਟਮੈਂਟ ਹੋਣ ਦੀ ਵੀ ਸੀਗੀ ਵੀਰੀ ਸਟੇ ਨਾਲੇ ਬੰਦੇ ਆ ਗਏ ਜਿਨ੍ਹਾਂ ਨੇ ਸਿਰ ਉਹਨਾਂ ਨੂੰ ਹਮਲਾ ਕੀਤਾ ਫਿਰ ਆ ਗਏ 8-9 ਬੰਦੇ ਆ ਗਏ ਫਿਰ 10 ਦੱਤਰ ਦੁੱਤਰ ਲੈ ਕੇ ਉਹਨੇ ਸ਼ਰੀਆਮ ਉਹੀ ਜਿਹੜੇ ਜਿਨ੍ਹਾਂ ਨੇ ਮਤਲਬ ਦੱਤਰ ਉਹਨਾਂ ਨੂੰ ਮਾਰਿਆ ਉਹੀ ਮੁੰਡੇ ਫਿਰ ਆ ਗਏ ਮੈਨੂੰ ਉਹਨਾਂ ਦਾ ਨਾਂ ਨਹੀਂ ਪਤਾ ਸੀਗਾ ਮੁੰਡੇ ਚ ਕੋ ਨਹੀਂ ਸੀਗੇ ਕੌਣ ਨਹੀਂ ਸ਼ਰੀਆਮ ਉਹਨਾਂ ਦਾ ਦੱਤ ਤੰਕੇ ਲੱਗਦੇ ਫਿਰ ਇਹ ਮੁੰਡੇ ਦੱਤਰ ਚਲਾਤੇ ਉਹਨਾਂ ਨੇ ਸ਼ਰੀਆਮ ਗੁੰਡਾ ਗੱਦੀ ਕਰ ਦਿੱਤੀ ਹਸਪੀਟਲ ਦੇ ਵਿੱਚ ਸਾਰਿਆਂ ਨੂੰ ਮਾਰ ਇੱਕ ਮੁੰਡਾ ਬਚਾ ਮੈਨੂੰ ਬਚਾਉਣ ਲਈ ਮੇਰੇ ਲਗਾ ਦੱਤਰ ਮਾਰਨ ਮੈਨੂੰ ਬਚਾਉਣ ਲਈ ਮੁੰਡੇ ਨੇ ਆਪਣੇ ਸਿਰ ਤੇ ਲੈ ਲਈ ਉਹਨੂੰ ਹੋ ਗਿਆ ਕੀ ਮੰਗ ਕਰਦੀ ਮੈਂ ਕਹਿੰਨੀ ਆ ਉਹਨਾਂ ਸਖਤ ਸਖਤ ਸਜ਼ਾ ਹੋਣੀ ਚਾਹੀਦੀ ਆ ਜਿਹੜੇ ਸ਼ਰੇਆਮ ਦਾਤਰ ਚਲਾਉਂਦੇ ਰਹੇ ਹਸਪੀਟਲ ਦੇ ਵਿੱਚ ਲੜਾਈ ਦਾ ਕਾਰਨ ਕੀ ਹੈਗਾ ਲੜਾਈ ਦੇ ਕਾਰਨ ਮੈਨੂੰ ਨਹੀਂ ਪਤਾ ਇਹਨਾਂ ਕੀ ਹੈ ਕੀ ਨਹੀਂ ਆ ਕਾਦੀ ਵੀ ਨਾ ਦੋ ਵਾਰੀ ਉਹਨਾਂ ਨੂੰ ਮਾਰਿਆ ਇਹਨੂੰ ਮੁੰਡੇ ਨੂੰ ਸਵੇਰੇ ਵੀ ਮਾਰਿਆ ਸ਼ਾਮ ਨੂੰ ਫੇਰ ਹਮਲਾ ਕੀਤਾ ਉਹਨਾਂ ਨੇ ਆ ਸਿਵਲ ਹਸਪੀਟਲ ਹਸਪੀਟਲ ਦੀ ਐਮਰਜੈਂਸੀ ਇਸਕਰੀਬ ਕੋਈ 12:30 ਤੋਂ 1 ਵਜੇ ਤੱਕ ਦੇ ਦੌਰਾਨ ਇੱਕ ਪੇਸ਼ੈਂਟ ਜਿਹੜਾ ਹੈਗਾ ਉਹ ਐਮ ਐਲ ਸੀ ਕਰਵਾਉਣ ਨੂੰ ਆਪਣਾ ਸੱਟਾਂ ਦਾ ਮੁਆਇਨਾ ਕਰਵਾਉਣ ਆਇਆ ਹੈਗਾ ਡਾਕਟਰ ਅਕਸ਼ਰ ਚੌਧਰੀ ਜਿਹੜੇ ਹੈਗੇ ਆ ਸਾਡੇ ਇੱਥੇ ਔਨ ਡਿਊਟੀ ਸੀਗੇ ਬਾਕੀ ਸਾਰਾ ਸਟਾਫ ਵੀ ਔਨ ਡਿਊਟੀ ਸੀਗਾ ਤੇ ਉਹ ਉਹਨਾਂ ਦਾ ਐਮ ਐਲ ਸੀ ਮੁਆਇਨਾ ਕਰ ਰਹੇ ਸੀਗੇ ਉਸ ਤੋਂ ਬਾਅਦ ਉਹਨਾਂ ਨੂੰ ਟਾਂਕੇ ਲਗਾਉਣ ਵਾਸਤੇ ਅੰਦਰ ਮਾਈਨਰ ਰੂਟੀ ਜਿਹੜਾ ਸਾਡਾ ਹੈਗਾ ਹੈ ਉੱਥੇ ਸ਼ਿਫਟ ਕੀਤਾ ਹੈ ਇਸ ਦੌਰਾਨ ਕੋਈ 5-6 ਬੰਦੇ ਜਿਹੜੇ ਹੈਗੇ ਆਏ ਹੈਗੇ ਉਹਨਾਂ ਨੇ ਤੇਜ਼ ਤਾਰ ਹਥਿਆਰ ਜਿਹੜੇ ਹੈਗੇ ਉਹ ਨਾਲ ਕੈਰੀ ਕੀਤੇ ਹੋਏ ਸੀਗੇ ਤੇ ਇਥੇ ਆ ਕੇ ਉਹਨਾਂ ਨੇ ਬਹੁਤ ਜ਼ਿਆਦਾ ਸਾਡੇ ਹਸਪਤਾਲ ਦੀ ਤੋੜਪਾਨ ਕੀਤੀ ਹੈ ਸਾਡੇ ਸਟਾਫ ਨੂੰ ਡਰਾਇਆ ਧਮਕਾਇਆ ਹੈਗਾ ਹੈ ਅਤੇ ਜਿਹੜਾ ਪੇਸ਼ੈਂਟ ਜਿਹੜਾ ਆਲਰੇਡੀ ਮਾਈਨਰ ਰੂਟੀ ਵਿੱਚ ਸੀਗਾ ਉਦੇ ਵਿੱਚ ਜਾ ਕੇ ਉਹਨੂੰ ਮਾਰਨ ਦੀ ਕੋਸ਼ਿਸ਼ ਕੀਤੀ ਹੈਗੀ ਹੈ ਐਮਰਜੈਂਸੀ ਦੇ ਬਾਹਰ ਵੀ ਉਹਨਾਂ ਨੇ ਕਾਫੀ ਤੋੜਪੱਜ ਕੀਤੀ ਹੈਗੀ ਹੈ ਤੇ ਹਥਿਆਰਾਂ ਨਾਲ ਜਿਹੜੇ ਹੈਗੇ ਆ ਕਿਸੇ ਨਾ ਕਿਸੇ ਜਿਹੜੇ ਅਣਪਛਾਤੇ ਬੰਦੇ ਨੂੰ ਉਹਨਾਂ ਨੇ ਮਾਰਿਆ ਹੈਗਾ ਇਸ ਤੋਂ ਬਾਅਦ ਜਦੋਂ ਅਸੀਂ ਪੁਲਿਸ ਨੂੰ ਇਨਫੋਰਮ ਕੀਤਾ ਹੈ ਪੁਲਿਸ ਦੇ ਆਉਣ ਤੋਂ ਬਾਅਦ ਉਹ ਦੌੜ ਗਏ ਹੈਗੇ ਮੇਰੀ ਪੁਲਿਸ ਅੱਗੇ ਇਹੀ ਬੇਨਤੀ ਹੈਗੀ ਹੈ ਕਿ ਇਸ ਕੇਸ ਨੂੰ ਜਿਹੜਾ ਹੈ ਚੰਗੀ ਤਰ੍ਹਾਂ ਇਨਵੈਸਟੀਗੇਟ ਕਰਕੇ ਜਿਹੜੇ ਦੋਸ਼ੀ ਹੈਗੇ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ ਇਹ ਪੁਲਿਸ ਜਵਾਬ ਦੇ ਗਈ ਇਸ ਗੱਲ ਦਾ ਇਸ ਗੱਲ ਦਾ ਮੈਂ ਅਹੀਂ ਤੇ ਆਪਣਾ ਜਿਹੜਾ ਕੰਪਲੇਂਟ ਹੈਗੀ ਹੈ ਪੁਲਿਸ ਐਸਐਸਪੀ ਸਾਹਿਬ ਨੂੰ ਭੇਜ ਦੇਣੀ ਹੈਗੀ ਹੈ ਜੋ ਵੀ ਐਸਐਸਪੀ ਸਾਹਿਬ ਦਾਨ ਕੋਈ ਕਾਰਵਾਈ ਕਰਨਗੇ ਉਹ ਸਾਨੂੰ ਮਨਜ਼ੂਰ ਹੈ। ਅੱਜ ਸਵੇਰੇ ਇੱਕ ਲੜਾਈ ਝਗੜਾ ਬੱਸ ਸਟੈਂਡ ਦੇ ਹੋਇਆ ਸੀ। ਉਹਦੇ ਦੌਰਾਨ ਉਹ ਬੰਦੇ ਜਿਹੜੇ ਇੱਥੇ ਮਤਲਬ ਸਿਵਲ ਹਸਪੀਟਲ ਆਏ ਆ ਆਪਾਂ ਉੱਥੇ ਕਰਦੇ ਪਏ ਸੀ ਉਹਨਾਂ ਦਾ ਮਤਲਬ ਦੇਖਦੇ ਪਏ ਸੀ। ਜਿਨ੍ਹਾਂ ਨੇ ਦੱਸਿਆ ਵਾ ਮਾਨਕ ਕਲਸੀ ਨਾਂ ਦਾ ਲੜਕਾ ਸੀ ਜਿਨ੍ਹਾਂ ਨੇ ਮਤਲਬ ਇੱਥੇ ਦੱਸਿਆ ਵੀ ਆ ਕੇ ਲੜਾਈ ਝਗੜਾ ਸਾਡਾ ਹੋਇਆ ਉੱਥੇ ਤੇ ਉਹਦੇ ਡਾਕਟਰ ਸਾਹਿਬ ਕਰਦੇ ਪਏ ਸੀ। ਇਹ ਇਹ ਬੰਦੇ ਕਾਫੀ ਬੰਦੇ ਤਿੰਨ ਚਾਰ ਬੰਦੇ ਜਿਹੜੇ ਵੱਡੇ ਵੱਡੇ ਦਾਤਰ ਲੈ ਕੇ ਆਏ ਜਿਨ੍ਹਾਂ ਨੂੰ ਮੈਂ ਇੱਥੇ ਰੋਕਣ ਦੀ ਕੋਸ਼ਿਸ਼ ਬੜੀ ਕੀਤੀ ਬਹੁਤ ਜ਼ਿਆਦਾ ਰੋਕ ਕੋਸ਼ਿਸ਼ ਕੀਤੀ ਉਹਨਾਂ ਨੇ ਮੇਰੇ ਦੇ ਵੀ ਉਹਨਾਂ ਨੇ ਹਥਿਆਰ ਮਾਰਨ ਦੀ ਕੋਸ਼ਿਸ਼ ਕੀਤੀ ਜਿਹਦੇ ਵਿੱਚ ਇੱਕ ਮੁੰਡੇ ਨੇ ਅੱਗੇ ਆਪਣੇ ਆ ਗਏ ਆਪਣੇ ਦੇ ਬਾਰ ਕਰਾਏ ਆ ਤੇ ਮੁੜ ਕੇ ਉਹਨਾਂ ਨੇ ਅੰਦਰ ਉਹਨਾਂ ਨੂੰ ਵੀ ਆ ਉਹਦੀ ਮਾਂ ਨੂੰ ਵੀ ਉਹਨਾਂ ਨੇ ਭੰਨ ਥੋੜੀ ਵੀ ਕੀਤੀ ਆ ਤੇ ਮੁੜ ਕੇ ਉਹ ਬੰਦੇ ਫਰਾਰ ਹੋ ਗਏ ਤਿੰਨੇ ਲਵ ਸ਼ਮੀ ਤੇ ਸ਼ਮੀ ਦਾ ਪੁੱਤ ਬੁਲਟ ਮੋੜ ਸਕੇ ਕਿੰਨੇ ਮੁਲਾਜ਼ਮ ਮੌਜੂਦ ਆ ਗਏ ਸੀ ਅਸਲੇ ਮੈਂ ਕੱਲਾ ਹੀ ਇੱਥੇ ਜੀ ਸਾਬੋਬ ਦੇ ਜਿਹੜੇ ਤੇ ਚੌਂਕੀ ਦੇ ਵਿੱਚ ਆਹੀ ਟੋਟਲ ਮੇਰੇ ਸਣੇ ਪਾਗੇ ਜੀ ਪੰਜ ਮਲਾਜਮ ਆ ਜੀ ਇੱਕ ਛੁੱਟੀ ਗਿਆ ਮੁੰਡਾ ਇੱਕ ਕੋਰਸ ਤੇ ਗਿਆ ਜੀ ਇੱਕ ਨਾਈਟ ਆਂਦਾ ਇੱਕ ਮੈਦਨ ਕੀਤਾ ਕੀਤੀ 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 ਭਾਂ ਥੋੜੀ ਡਾਕਟਰ ਸਾਹਿਬ ਦੇ ਕੋਈ ਜਿਹੜੀ ਟੋੜ ਪਰ ਕੀਤੀ ਟੋੜ ਪਰ ਕੀਤੀ ਅੰਦਰ ਉਹਨਾਂ ਨੇ ਮਤਲਬ ਉਹ ਲੜੀ ਲੜਕੇ ਦੀ ਮਾਨਕ ਦੀ ਮਾਂ ਸੀ ਉਹ ਮਤਲਬ ਉਹ ਉਹਦੇ ਮਤਲਬ ਹੱਥੀ ਪਿਆ ਉਹਨੂੰ ਮੈਂ ਛਡਾਣ ਲਈ ਪਿਆਵਾਂ ਦਾਤਰ ਲਿਆ ਸੀ ਵੀ ਕਿਹਦੇ ਦਾਤਰ ਨਾਲ ਮਾਰ ਦੇ ਉਹ ਦਾਤਰ ਜਿਹੜਾ ਵਾ ਸ਼ੀਸ਼ੇ ਦੇ ਬੱਚਿਆ ਸ਼ੀਸ਼ਾ ਵੀ ਟੁੱਟ ਗਿਆ ਤੇ ਮੇਰੇ ਤੇ ਬੱਚਣ ਲੱਗਾ ਤੇ ਉਹ ਮੁੰਡਾ ਅੱਗੇ ਆ ਗਿਆ ਉਹ ਆਪਣੇ ਜਿਹੜੇ ਉਹ ਅੰਦਰ ਕੈਮਰੇ ਲੱਗੇ ਆ ਉਹਨਾਂ ਦੇ ਹਸਪਤਾਲ ਦੇ